ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 31 ਮਾਰਚ, ਜਿਸ ਦਿਨ ਇਹ ਰਾਖਸ਼ਸ ਡਾਕਟਰ ਅੰਬੇਦਕਰ, ਜਿਸ ਨੂੰ ਇਹਨਾਂ ਨੇ ਭਾਰਤ ਰਤਨ ਦਾ ਅਵਾਰਡ ਦਿੱਤਾ ਸੀ, ਇਹ ਉਹ ਰਾਖਸ਼ਸ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਦੇ ਹੇਠ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸ ਦਿੱਤਾ। ਅੱਜ 31 ਮਾਰਚ ਨੰਗਲ ਫਿਲੌਰ ਵਿਖੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਤੇ "Sikhs are not Hindu", ਸਿੱਖ ਹਿੰਦੂ ਨਹੀਂ ਹੈ, ਐਸਐਫਜੇ ਖਾਲਿਸਤਾਨ ਜ਼ਿੰਦਾਬਾਦ, ਪੰਜਾਬ ਰੈਫਰੈਂਡਮ ਜ਼ਿੰਦਾਬਾਦ ਦੇ ਛਾਪੇ ਲਾਏ ਐ। ਸੁਨੇਹਾ ਦਿੰਦੇ ਆ ਪੂਰਾ ਅਸੀਂ ਇਸ ਦਲਿਤ ਵਰਗ ਨੂੰ, ਇਹ ਡਾਕਟਰ ਅੰਬੇਦਕਰ ਤੁਹਾਡਾ ਗੁਰੂ ਨਹੀਂ ਹੈ, ਤੁਹਾਡਾ ਗੁਰੂ ਹੈ ਭਗਤ ਰਵਿਦਾਸ। 14 ਅਪ੍ਰੈਲ, ਜਿਸ ਦਿਨ ਇਸ ਰਾਖਸ਼ਸ ਅੰਬੇਦਕਰ ਦਾ ਜਨਮ ਦਿਹਾੜਾ ਹੁੰਦਾ ਹੈ, 14 ਅਪ੍ਰੈਲ, ਪੂਰੇ ਪੰਜਾਬ ਦੇ ਵਿੱਚੋਂ ਇਹ ਰਾਖਸ਼ਸ ਅੰਬੇਦਕਰ ਦੇ ਬੁੱਤ ਲਾਹ ਦਿਓ। Punjab, the land of Sikhs, does not have a place for the statues of this devil Ambedkar. His statues must fall in Punjab. 14 ਅਪ੍ਰੈਲ ਨੂੰ ਡਾਕਟਰ ਅੰਬੇਦਕਰ ਰਾਖਸ਼ਸ ਵਿਸ਼ਵਾਸਘਾਤੀ ਦੇ ਬੁੱਤ ਪੂਰੇ ਪੰਜਾਬ ਚੋਂ ਲਾਹ ਦਿਓ, ਕਿਉਂਕਿ ਜਿੱਥੇ ਜਿੱਥੇ ਬੁੱਤ ਹੈ, ਸਾਨੂੰ ਇਹ ਸੰਵਿਧਾਨ ਉਹ ਦਿਸਦਾ ਹੈ ਜਿਹੜਾ ਇਸਨੇ ਆਪਣੇ ਹੱਥੀਂ ਲਿਖਿਆ ਸੀ, ਜਿਸ ਸੰਵਿਧਾਨ ਹੇਠ ਸਿੱਖਾਂ ਦੀ ਨਸਲਕੁਸ਼ੀ 1984 ਤੋਂ ਜਾਰੀ ਹੈ। ਔਰ ਇਹ ਰਾਖਸ਼ਸ ਅੰਬੇਦਕਰ ਵੀ ਜ਼ਿੰਮੇਵਾਰ ਹੈ ਸਿੱਖ ਨਸਲਕੁਸ਼ੀ ਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸਿੱਖ ਸੰਗਤ ਤੇ ਦਲਿਤ ਵਰਗ, ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਪੂਰੇ ਪੰਜਾਬ ਚੋਂ 14 ਅਪ੍ਰੈਲ ਨੂੰ ਲਾਹ ਦਿਓ, ਤੇ ਜੇ ਤੁਸੀਂ ਲਗਾਣੇ ਐ ਤੇ ਭਗਤ ਰਵਿਦਾਸ ਦੇ ਲਗਾਓ।
ਇਹ ਚੀਜ਼ਾਂ ਨਾ ਚੁਗਲੀਆਂ ਚੋਂ ਪਤਾ ਲੱਗਦੀਆਂ। ਜਦ ਪਿੰਡ 'ਚ ਚੁਗਲੀ ਹੁੰਦੀ ਹੈ ਨਾ, ਉਹਨੇ ਕੀਤਾ ਹੋਣਾ, ਉਹਨੇ ਕੀਤਾ ਹੋਣਾ। ਇੱਧਰ ਵੀ ਚੁਗਲੀ ਹੈਗੀ ਪਿੰਡ 'ਚ, ਪਿੰਡ ਵਾਲਾ ਹੈ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ?
ਮੈਂ ਜਦੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਨਾ ਤੜਕੇ ਸਵੇਰੇ ਸੈਰ ਕਰਨ ਰੂਟੀਨ ਦੀ ਤਰ੍ਹਾਂ ਜਦੋਂ ਆਇਆ, ਤਾਂ ਦੇਖਿਆ ਕਿ ਸਟੈਚੂ ਦੇ ਉੱਤੇ ਕੁਝ ਕਿਸੇ ਸ਼ਰਾਰਤੀ ਅਨਸਰ ਨੇ ਕਾਲੀ ਸ਼ਾਹੀ ਦੇ ਨਾਲ ਅਪਮਾਨਜਨਕ ਸ਼ਬਦ ਜਿਹੜੇ ਦੀ ਵਰਤੋਂ ਕਰਕੇ ਲਿਖਿਆ ਸੀ ਔਰ ਮੈਂ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਔਰ ਪੁਲਿਸ ਨੇ ਤੁਰੰਤ ਆ ਕੇ ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਵੱਲੋਂ ਇਹ ਕੀਤਾ ਗਿਆ, ਉਹਦੀ ਅਸੀਂ ਘੋਖ ਕਰ ਰਹੇ ਹਾਂ। ਔਰ ਤੁਰੰਤ ਜਿਹੜਾ ਉਹਦੇ ਉੱਤੇ ਹਾਲੇ ਅਨਟ੍ਰੇਸਡ ਬੰਦਿਆਂ ਦੇ ਉੱਤੇ ਮੁਕੱਦਮਾ ਵੀ ਦਰਜ, ਪੁਲਿਸ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਔਰ
ਕੀ ਲਿਖਿਆ ਕੀ ਸੀ ਉੱਪਰ?
ਉਹ ਬਈ ਅਸੀਂ ਜਿਹੜਾ ਇਸ ਸੰਵਿਧਾਨ ਨੂੰ ਨਹੀਂ ਮੰਨਦੇ, not for Hindu, ਜਿਹੜਾ ਸ਼ਸਤਰਾਂ ਦਾ ਰਾਜ ਨੂੰ ਅਸੀਂ ਮੰਨਦੇ ਹਾਂ।
ਸ਼ਸਤਰਾਂ ਦਾ ਰਾਜ।
ਹਾਂ, ਔਰ ਮੈਂ ਪੂਰੇ ਸਮਾਜ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਮਾਜਿਕ ਭਾਈਚਾਰੇ ਦੀ ਸਾਂਝ ਨੂੰ ਤੋੜਨ ਦੇ ਲਈ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੀਤਾ ਗਿਆ। ਹਿੰਦੂ, ਸਿੱਖ ਔਰ ਦਲਿਤ, ਇਹਨਾਂ ਦਾ ਸਿਰਮੌਰ ਜਿਹੜਾ ਏਕਾ, ਉਹ ਪੰਜਾਬ ਦੇ ਵਿੱਚ ਦੇਖਦੇ ਹੋਏ ਇਹਨਾਂ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਔਰ ਇਹਦੇ ਨਾਲ ਨਾਲ ਜਿੱਥੇ ਸਰਕਾਰ ਪੂਰੀ ਪੂਰੀ 3 ਸਾਲ ਦੀ ਸਰਕਾਰ ਫੇਲ ਹੋਈ ਆ, ਉਹਨਾਂ ਦੀਆਂ ਏਜੰਸੀਆਂ ਫੇਲ ਆ। ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਪਮਾਨ ਹੋਇਆ ਔਰ ਹੁਣ ਫਿਲੌਰ ਦੀ ਧਰਤੀ ਤੇ ਅਪਮਾਨ ਹੋਇਆ। ਮੈਂ ਸਰਕਾਰ ਨੂੰ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਬਾਰ-ਬਾਰ ਬਾਬਾ ਸਾਹਿਬ ਦਾ ਨਿਰਾਦਰ ਸਮਾਜ ਸਹਿਣ ਨਹੀਂ ਕਰੇਗਾ। ਤੁਰੰਤ ਸਰਕਾਰ ਇੱਥੇ ਐਕਸ਼ਨ ਲੈ ਕੇ ਜਿੱਥੇ ਜਿੱਥੇ ਮਹਾਂਪੁਰਸ਼ਾਂ ਦੀਆਂ ਮੂਰਤੀਆਂ, ਮਹਾਂਪੁਰਸ਼ਾਂ ਦੇ ਸਟੈਚੂ, ਚੌਂਕ ਬਣੇ ਆ, ਉਹਨਾਂ ਦੀ ਨਿਗਰਾਨੀ ਸਰਕਾਰ ਕਰੇ, ਨਹੀਂ ਤਾਂ ਸਮਾਜ ਨੂੰ ਕੋਈ ਮਜਬੂਰਨ ਕੋਈ ਆਪਣੇ ਲੈਵਲ ਤੇ ਕੁਝ ਇਹਦਾ ਪ੍ਰਬੰਧ ਕਰਨਾ ਪਊਗਾ।
14 ਅਪ੍ਰੈਲ ਨੂੰ ਜਨਮ ਦਿਨ ਆ ਰਿਹਾ ਬਾਬਾ ਸਾਹਿਬ ਦਾ, ਕੀ ਕਹਿਣਾ ਚਾਹੁੰਦੇ?
14 ਅਪ੍ਰੈਲ ਨੂੰ ਮੈਂ ਸਮਾਜ ਨੂੰ ਇਹੀ ਬੇਨਤੀ ਕਰਦਾ, ਪੂਰੇ ਪੰਜਾਬ ਵਾਸੀਆਂ ਨੂੰ, ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਕੇ ਆਪਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਈਏ। ਬਾਬਾ ਸਾਹਿਬ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਬਾਬਾ ਸਾਹਿਬ ਇਸ ਦੇਸ਼ ਦੇ ਲੋਕਾਂ ਦਾ ਹੈ, ਕਿਉਂਕਿ ਉਹਨਾਂ ਨੇ ਸੰਵਿਧਾਨ ਕਿਸੇ ਇੱਕ ਕਮਿਊਨਿਟੀ ਲਈ ਨਹੀਂ ਲਿਖਿਆ, ਪੂਰੇ ਦੇਸ਼ ਵਾਸੀਆਂ ਦਾ ਉਸ ਦੇ ਸੰਵਿਧਾਨ ਤੇ ਚੱਲਦੇ ਆ। ਔਰ ਬਾਬਾ ਸਾਹਿਬ ਦੇ ਜਨਮ ਦਿਨ ਤੇ ਮੈਂ ਸਮੁੱਚੇ ਸਮਾਜ ਨੂੰ ਆਉਣ ਵਾਲੇ ਦਿਨਾਂ 'ਚ ਵਧਾਈ ਵੀ ਦਿੰਦਾ ਔਰ ਇਕੱਠੇ ਹੋ ਕੇ ਰਲ ਮਿਲ ਕੇ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਮਨਾਉਣਾ ਚਾਹੀਦਾ।
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏ, ਕੋਈ ਤੁਹਾਡੀ ਆਪਸ ਵਿੱਚ ਮੀਟਿੰਗ ਹੋਈ ਇਸ ਵਿਸ਼ੇ 'ਚ ਵੀ ਕੀ ਅਗਲਾ ਸਟੈਪ ਹੈ ਤੁਹਾਡਾ?
ਦੇਖੋ, ਅਗਲਾ ਸਟੈਪ ਜਦੋਂ ਪੁਲਿਸ ਨੇ ਸਾਨੂੰ ਵਿਸ਼ਵਾਸ ਇਹ ਦੇ ਦਿੱਤਾ ਕਿ ਅਸੀਂ ਘੋਖ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ, ਜਿਹੜਾ ਵੀ ਵਿਅਕਤੀ ਉਸ ਕੈਮਰਿਆਂ 'ਚ ਪਾਇਆ ਗਿਆ ਇੱਧਰਾਂ ਦਾ, ਉਹਦਾ ਬਾਈ ਨੇਮ ਪਰਚੇ 'ਚ ਨਾਮ ਪੈ ਜਾਏਗਾ। ਔਰ ਹੁਣੇ ਹੀ ਮੇਰੀ ਮਾਨਯੋਗ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਅਸੀਂ ਪਰਚਾ ਦਰਜ ਕਰਨ ਲੱਗੇ ਹਾਂ। ਪਰ ਮੈਂ ਗਾਹਾਂ ਵਾਸਤੇ ਵੀ ਇਹ ਬੇਨਤੀ ਕਰਦਾ ਸਰਕਾਰ ਨੂੰ ਕਿ ਉਹ ਆਪਣੀਆਂ ਸਰਕਾਰੀ ਏਜੰਸੀਆਂ ਨੂੰ ਚੁਸਤ ਦਰੁਸਤ ਕਰੇ ਔਰ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਲਗਾਤਾਰ ਲੱਗੀ ਹੋਈ ਆ ਪਿੰਡਾਂ 'ਚ। ਸਾਡਾ ਧਿਆਨ ਭਟਕਾਉਣ ਲਈ ਇਦਾਂ ਦੀਆਂ ਜਿਹੜੀਆਂ ਸ਼ੋਸ਼ੇਬਾਜ਼ੀਆਂ ਸ਼ਰਾਰਤੀ ਅਨਸਰਾਂ ਕੋਲੋਂ ਕਰਾਉਣ ਦੀ ਉਹ ਬੰਦ ਕਰੇ ਸਰਕਾਰ।
ਸ਼ੱਕ ਕਿਸੇ ਤੇ, ਕਿਸੇ ਨੇ ਕੁਝ ਕੀਤਾ ਹੋਰ, ਕੈਮਰੇ ਲੱਗੇ ਇੱਥੇ ਸੀਸੀਟੀਵੀ ਕੈਮਰੇ?
ਸੀਸੀਟੀਵੀ ਕੈਮਰੇ ਸਰਕਾਰ ਦੀ ਤੌਰ ਤੇ ਜਿਹੜੇ ਉਹ ਗੇਟ ਤੇ ਲੱਗੇ ਸੀ, ਉਹ ਪਿਛਲੇ 4, 5, 6 ਮਹੀਨਿਆਂ ਤੋਂ ਉਹ ਚੱਲ ਹੀ ਨਹੀਂ ਰਹੇ, ਉਹ ਟੁੱਟੇ ਹੋਏ ਆ।
ਚਲੋ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਆ ਵੀ ਉਹ ਤੇ ਤੁਰੰਤ ਜਿਹੜੀ ਕਾਰਵਾਈ ਕਰਕੇ ਉਹ ਬੰਦਾ ਟਰੇਸ ਕਰਕੇ ਪੁਲਿਸ ਦੀਆਂ ਜੇਲ੍ਹ ਦੇ ਸਲਾਖਾਂ ਵਿੱਚ ਸੁੱਟਿਆ ਜਾਵੇ ਉਹਨੂੰ।